ਸਾਡੇ ਵਰਗਾ ਨਹੀਂ ਸੀ ਭਾਈ ਜੈ ਸਿੰਘ।
ਸਾਡੇ ਵਰਗਾ ਭਾਈ ਜੈ ਸਿੰਘ।
ਗੁਰਬਾਣੀ ਦਾ ਗਿਆਤਾ, ਗੁਰਬਾਣੀ ਦਾ ਵਿਚਾਰ ਕਰਤਾ, ਗੁਰਬਾਣੀ ਨੂੰ ਪੜ੍ਹਨ ਵਾਲਾ, ਗੁਰੂ ਦੇ ਹੁਕਮ ਨੂੰ ਮੰਨਣ ਵਾਲਾ ਹੈ ਭਾਈ ਜੈ ਸਿੰਘ।
ਗੁਰਬਾਣੀ ਦਾ ਗਿਆਤਾ, ਗੁਰਬਾਣੀ ਦਾ ਵਿਚਾਰ ਕਰਤਾ, ਗੁਰਬਾਣੀ ਨੂੰ ਪੜ੍ਹਨ ਵਾਲਾ, ਗੁਰੂ ਦੇ ਹੁਕਮ ਨੂੰ ਮੰਨਣ ਵਾਲਾ ਹੈ ਭਾਈ ਜੈ ਸਿੰਘ।
ਗੁਰੂ ਦੀ ਰਜ਼ਾ ਦੇ ਵਿੱਚ ਚੱਲਣ ਵਾਲਾ ਹੈ।
ਗੁਰੂ ਦੀ ਰਜ਼ਾ ਦੇ ਵਿੱਚ ਚੱਲਣ ਵਾਲਾ ਹੈ।
ਸਿਰ ਜਾਵੇ ਤਾਂ ਜਾਵੇ, ਮੇਰਾ
ਸਿਰ ਜਾਵੇ ਤਾਂ ਜਾਵੇ, ਮੇਰਾ
ਸਿੱਖੀ ਸਿਦਕ ਨਾ ਜਾਵੇ, ਇਸ ਗੱਲ ਤੇ ਪਹਿਰਾ ਦੇਣ ਵਾਲਾ ਹੈ ਭਾਈ ਜੈ ਸਿੰਘ।
ਸਿੱਖੀ ਸਿਦਕ ਨਾ ਜਾਵੇ, ਇਸ ਗੱਲ ਤੇ ਪਹਿਰਾ ਦੇਣ ਵਾਲਾ ਭਾਈ ਜੈ ਸਿੰਘ।
ਤੇ ਭਾਈ ਜੈ ਸਿੰਘ ਕਹਿੰਦਾ ਜੀ ਪਹਿਲਾਂ ਇਉਂ ਤਾਂ ਦੱਸ ਦਿਓ ਵੀ ਇਹਦੇ ਵਿੱਚ ਹੈ ਕੀ ਹੈ।
ਤੇ ਭਾਈ ਜੈ ਸਿੰਘ ਕਹਿੰਦਾ ਜੀ ਇਉਂ ਤਾਂ ਦੱਸ ਦਿਓ ਹੈ ਕੀ ਹੈ?
ਕਹਿੰਦੇ ਸਾਡੇ ਹੁੱਕੇ ਦਾ ਸਮਾਨ ਹੈ।
ਕਹਿੰਦੇ ਸਾਡੇ ਹੁੱਕੇ ਦਾ ਸਮਾਨ।
ਕਹਿੰਦਾ ਫੇਰ ਨਹੀਂ ਮੈਂ ਚੱਕਦਾ।
ਕਹਿੰਦਾ ਫੇਰ ਨਹੀਂ ਮੈਂ ਚੱਕਦਾ।
ਕਹਿੰਦੇ ਕਿਉਂ?
ਕਹਿੰਦੇ ਕਿਉਂ?
ਕਿਉਂਕਿ ਚੁਕਾਉਣਾ ਸਿੱਖ ਤੋਂ ਸੀਗਾ, ਹੋਰ ਬਥੇਰੇ ਸੀਗੇ।
ਚੁਕਾਉਣਾ ਸਿੱਖ ਤੋਂ ਸੀਗਾ, ਹੋਰ ਬਥੇਰੇ ਸੀਗੇ।
ਪਤਾ ਸੀ ਵੀ ਇਹਨਾਂ ਨੇ ਹੁੱਕੇ ਵਾਲਾ ਸਮਾਨ ਬੋਝਾ ਜਿਹੜਾ ਨਹੀਂ ਚੁੱਕਣਾ।
ਪਤਾ ਸੀ ਵੀ ਇਹਨਾਂ ਨੇ ਹੁੱਕੇ ਵਾਲਾ ਸਮਾਨ ਬੋਝਾ ਜਿਹੜਾ ਨਹੀਂ ਚੁੱਕਣਾ।
ਜਾਣ ਕੇ ਭਾਈ ਜੈ ਸਿੰਘ ਨੂੰ ਬੁਲਾਇਆ ਤੇ ਭਾਈ ਜੈ ਸਿੰਘ ਤੋਂ ਚੁਕਾਉਣਾ ਚਾਹੁੰਦੇ ਨੇ।
ਜਾਣ ਕੇ ਭਾਈ ਜੈ ਸਿੰਘ ਨੂੰ ਬੁਲਾਇਆ ਤੇ ਭਾਈ ਜੈ ਸਿੰਘ ਤੋਂ ਚੁਕਾਉਣਾ ਚਾਹੁੰਦੇ ਨੇ।
ਭਾਈ ਜੈ ਸਿੰਘ ਕਹਿੰਦਾ ਮੈਂ ਨਹੀਂ ਚੁੱਕਦਾ।
ਭਾਈ ਜੈ ਸਿੰਘ ਕਹਿੰਦਾ ਮੈਂ ਨਹੀਂ ਚੁੱਕਦਾ।
ਕਹਿੰਦੇ ਕਿਉਂ ਨਹੀਂ ਚੁੱਕਦਾ?
ਕਹਿੰਦੇ ਕਿਉਂ ਨਹੀਂ ਚੁੱਕਦਾ?
ਕਹਿੰਦੇ ਨਾ ਜਦੋਂ ਪੰਜ ਪਿਆਰਿਆਂ ਨੇ ਮੈਨੂੰ ਖੰਡੇ ਬਾਟੇ ਦੀ ਪਹੁਲ ਦਿੱਤੀ ਹੈ, ਉਦੋਂ ਪੰਜ ਚੂਲੇ ਮੇਰੇ ਮੁੱਖ ਦੇ ਵਿੱਚ ਪਾਏ ਨੇ, ਪੰਜ ਚੂਲੇ ਮੇਰੇ ਨੇਤਰਾਂ 'ਚ ਪਾਏ ਨੇ, ਪੰਜ ਚੂਲੇ ਮੇਰੇ ਸਿਰ 'ਚ ਪਾਏ ਨੇ।
ਕਹਿੰਦੇ ਨਾ ਜਦੋਂ ਪੰਜ ਪਿਆਰਿਆਂ ਨੇ ਖੰਡੇ ਬਾਟੇ ਦੀ ਪਹੁਲ ਦਿੱਤੀ ਹੈ, ਉਦੋਂ ਪੰਜ ਚੂਲੇ ਮੇਰੇ ਮੁੱਖ ਦੇ ਵਿੱਚ ਪਾਏ, ਪੰਜ ਚੂਲੇ ਮੇਰੇ ਨੇਤਰਾਂ 'ਚ ਪਾਏ, ਪੰਜ ਚੂਲੇ ਮੇਰੇ ਸਿਰ 'ਚ ਪਾਏ।
ਨੰਬਰ ਦੋ, ਕੇਸ ਗੁਰੂ ਕੀ ਮੋਹਰ ਨੇ, ਮੈਂ ਇਹਨਾਂ ਕੇਸਾਂ ਦੇ ਉੱਪਰ ਤੁਹਾਡਾ ਜੂਠ, ਜਗਤ ਦੀ ਜੂਠ ਇਹ ਸਿਰ ਤੇ ਨਹੀਂ ਮੈਂ ਰੱਖਦਾ, ਮੈਂ ਨਹੀਂ ਚੁੱਕਦਾ ਇਹਨੂੰ।
ਨੰਬਰ ਦੋ, ਕੇਸ ਗੁਰੂ ਕੀ ਮੋਹਰ ਨੇ, ਮੈਂ ਇਹਨਾਂ ਕੇਸਾਂ ਦੇ ਉੱਪਰ ਤੁਹਾਡਾ ਜੂਠ, ਜਗਤ ਦੀ ਜੂਠ ਇਹ ਸਿਰ ਤੇ ਨਹੀਂ ਮੈਂ ਰੱਖਦਾ, ਮੈਂ ਨਹੀਂ ਚੁੱਕਦਾ ਇਹਨੂੰ।
ਚੁੱਕ ਲੈ, ਤੈਨੂੰ ਧਨ ਬਹੁਤ ਦਿੱਤਾ ਜਾਏਗਾ, ਤੈਨੂੰ ਅਮੀਰ ਕਰ ਦਿਆਂਗੇ, ਬੜੇ ਲਾਲਚ ਦਿੱਤੇ ਗਏ ਜੀ।
ਚੁੱਕ ਲੈ, ਤੈਨੂੰ ਧਨ ਬਹੁਤ ਦਿੱਤਾ ਜਾਏਗਾ, ਤੈਨੂੰ ਅਮੀਰ ਕਰ ਦਿਆਂਗੇ, ਬੜੇ ਲਾਲਚ ਦਿੱਤੇ ਗਏ।
ਕਹਿੰਦਾ ਨਹੀਂ, ਮੈਨੂੰ ਸਿੱਖੀ ਪਿਆਰੀ ਹੈ, ਮੈਨੂੰ ਤੁਹਾਡੀ ਜੂਠ ਨਹੀਂ ਪਿਆਰੀ, ਮੈਨੂੰ ਤੁਹਾਡੇ ਚਾਰ ਸਿੱਲੜ ਨਹੀਂ ਪਿਆਰੇ।
ਕਹਿੰਦਾ ਨਹੀਂ, ਮੈਨੂੰ ਸਿੱਖੀ ਪਿਆਰੀ, ਮੈਨੂੰ ਤੁਹਾਡੀ ਜੂਠ ਨਹੀਂ ਪਿਆਰੀ, ਮੈਨੂੰ ਤੁਹਾਡੇ ਚਾਰ ਸਿੱਲੜ ਨਹੀਂ ਪਿਆਰੇ।
ਭਾਈ ਜੈ ਸਿੰਘ
ਭਾਈ ਜੈ ਸਿੰਘ
ਗੁਰਮੁਖ ਪਿਆਰਿਓ ਆਪਣੀ ਗੱਲ ਤੇ ਅੜਿਆ ਵਾ।
ਗੁਰਮੁਖ ਪਿਆਰਿਓ ਆਪਣੀ ਗੱਲ ਤੇ ਅੜਿਆ ਵਾ।
ਕਹਿੰਦੇ ਵੇਖ ਲੈ, ਫਿਰ ਤੈਨੂੰ ਮੌਤ ਦੇ ਘਾਟ ਉਤਾਰ ਦੇਣਾ।
ਵੇਖ ਲੈ ਫਿਰ ਤੈਨੂੰ ਮੌਤ ਦੇ ਘਾਟ ਉਤਾਰ ਦੇਣਾ, ਕੋਈ ਪਰਵਾਹ ਨਹੀਂ।
ਕਹਿੰਦਾ ਕੋਈ ਪਰਵਾਹ ਨਹੀਂ, ਕਬੀਰ ਮੋਹਿ ਮਰਨੇ ਕਾ ਬੋਲੋ ਨਾ ਚਾਓ ਹੈ।
ਕਬੀਰ ਮੋਹਿ ਮਰਨੇ ਕਾ ਬੋਲੋ ਨਾ ਚਾਓ ਹੈ।
ਗੁਰੂ ਕੇ ਸਿੱਖ ਨੂੰ ਤੇ ਹਮੇਸ਼ਾ ਚਾਅ ਹੀ ਰਹਿੰਦਾ ਮੌਤ ਦਾ।
ਗੁਰੂ ਕੇ ਸਿੱਖ ਨੂੰ ਤੇ ਹਮੇਸ਼ਾ ਚਾਅ ਹੀ ਰਹਿੰਦਾ ਮੌਤ ਦਾ।
ਗੁਰੂ ਕਾ ਸਿੱਖ ਕਦੋਂ ਮੇਰਾ ਮਨਾ ਕਰਦਾ ਵੀ ਮੈਂ ਮੌਤ ਦੇ ਨਾਲ ਲਾਵਾਂ ਨਾ ਲਵਾਂ।
ਗੁਰੂ ਕਾ ਸਿੱਖ ਕਦੋਂ ਮੇਰਾ ਮਨਾ ਕਰਦਾ ਵੀ ਮੈਂ ਮੌਤ ਦੇ ਨਾਲ ਲਾਵਾਂ ਨਾ ਲਵਾਂ।
ਗੁਰੂ ਕੇ ਸਿੱਖ ਦੇ ਅੰਦਰ ਤਾਂ ਚਾਅ ਰਹਿੰਦਾ ਸ਼ਹੀਦੀਆਂ ਦਾ।
ਗੁਰੂ ਕੇ ਸਿੱਖ ਦੇ ਚਾਅ ਰਹਿੰਦਾ ਸ਼ਹੀਦੀਆਂ ਦਾ।
ਮੈਨੂੰ ਨਹੀਂ ਲੋੜ ਤੁਹਾਡੇ ਸਿੱਲੜਾਂ ਦੀ, ਪੈਸੇ ਦੀ, ਮੈਨੂੰ ਸਿੱਖੀ ਪਿਆਰੀ ਹੈ।
ਮੈਨੂੰ ਨਹੀਂ ਲੋੜ ਤੁਹਾਡੇ ਸਿੱਲੜਾਂ ਦੀ, ਪੈਸੇ ਦੀ, ਸਿੱਖੀ ਪਿਆਰੀ।
ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤੇ ਹਰ ਕੈ ਦੁਆਰ।
ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤੇ ਹਰ ਕੈ ਦੁਆਰ।
ਮੇਰੇ ਅੰਦਰ ਚਾਅ ਹੈ ਮੈਂ ਗੁਰੂ ਵਾਲਾ ਹੋ ਕੇ ਮਰਾਂ, ਮੈਂ ਗੁਰੂ ਦੇ ਦਰ ਤੇ ਮਰਾਂ।
ਮੇਰੇ ਅੰਦਰ ਚਾਅ ਹੈ ਮੈਂ ਗੁਰੂ ਵਾਲਾ ਹੋ ਕੇ ਮਰਾਂ, ਮੈਂ ਗੁਰੂ ਦੇ ਦਰ ਤੇ ਮਰਾਂ।
ਮੈਂ ਤੇ ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ।
ਮੈਂ ਤੇ ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ।
ਅਸੀਂ ਤੇ ਜਦੋਂ ਖੰਡੇ ਬਾਟੇ ਦੀ ਪੌਲ ਲਈ ਉਦੋਂ ਹੀ ਸਿਰ ਗੁਰੂ ਨੂੰ ਦੇ ਦਿੱਤਾ ਸੀਗਾ।
ਅਸੀਂ ਤੇ ਜਦੋਂ ਖੰਡੇ ਬਾਟੇ ਦੀ ਪੌਲ ਲਈ ਉਦੋਂ ਹੀ ਸਿਰ ਗੁਰੂ ਨੂੰ ਦੇ ਦਿੱਤਾ ਸੀਗਾ।
ਤੇ ਭਾਵੇਂ ਅੱਜ ਕੱਲ੍ਹ ਲਹਿੰਦਾ ਨਾ, ਅੱਜ ਲਹਿ ਜੇ, ਕੋਈ ਪਰਵਾਹ ਨਹੀਂ, ਇਹ ਸਿਰ ਗੁਰੂ ਦਾ ਹੈ।
ਤੇ ਭਾਵੇਂ ਅੱਜ ਕੱਲ੍ਹ ਲਹਿੰਦਾ ਨਾ, ਅੱਜ ਲਹਿ ਜੇ, ਕੋਈ ਪਰਵਾਹ ਨਹੀਂ, ਇਹ ਸਿਰ ਗੁਰੂ ਦਾ।
ਉਹ ਗੁਰੂ ਕੇ ਸਿੱਖੋ,
ਗੁਰੂ ਕੇ ਸਿੱਖੋ,
ਆਪਾਂ ਵੀ ਥੋੜ੍ਹੀ ਜਿਹੀ ਸ਼ਰਮ ਮੰਨ ਲਿਆ ਕਰੀਏ,
ਆਪਾਂ ਵੀ ਥੋੜ੍ਹੀ ਜਿਹੀ ਸ਼ਰਮ ਮੰਨ ਲਿਆ ਕਰੀਏ,
ਇਹ ਸਿਰ ਗੁਰੂ ਦਾ ਹੈ, ਥਾਂ ਥਾਂ ਸਿਰ ਨੂੰ ਝੁਕਾਇਆ ਨਾ ਕਰੀਏ।
ਗੁਰੂ ਦਾ ਥਾਂ ਥਾਂ ਸਿਰ ਨੂੰ ਝੁਕਾਇਆ ਨਾ ਕਰੀਏ।
ਜਿਹੜਾ ਸਿਰ ਥਾਂ ਥਾਂ ਝੁਕਦਾ ਹੋਵੇ ਨਾ, ਉਹਨੂੰ ਸਿਰ ਨਹੀਂ ਕਹਿੰਦੇ।
ਜਿਹੜਾ ਸਿਰ ਥਾਂ ਥਾਂ ਝੁਕਦਾ ਹੋਵੇ ਨਾ, ਉਹਨੂੰ ਸਿਰ ਨਹੀਂ ਕਹਿੰਦੇ।
ਤੇ ਸਾਡਾ ਸਿਰ ਜਿੱਥੇ ਜੀ ਕਰਿਆ, ਆ ਵੇਖਦੇ ਹਾਂ ਅੱਜ ਗੁਰਮੁਖ ਪਿਆਰਿਓ, ਦਸਤਾਰਾਂ ਬੰਨੀਆਂ ਹੁੰਦੀਆਂ ਨੇ।
ਸਾਡਾ ਸਿਰ ਜੀ ਕਰਿਆ। ਆ ਵੇਖਦੇ ਹਾਂ ਅੱਜ ਗੁਰਮੁਖ ਪਿਆਰਿਓ, ਦਸਤਾਰਾਂ ਬੰਨੀਆਂ ਹੁੰਦੀਆਂ ਨੇ।
ਉਹ ਜਿਹੜਾ ਨਹਾਉਂਦਾ ਨਹੀਂ, ਧੋਂਦਾ ਨਹੀਂ, ਜਿਹਨੂੰ ਗੁਰਬਾਣੀ ਦਾ ਗਿਆਨ ਨਹੀਂ, ਅਸੀਂ ਉਹਦੇ ਵੀ ਜਾ ਕੇ ਚਰਨਾਂ ਦੇ ਵਿੱਚ, ਉਹਦੇ ਵੀ ਖੁਰੜਿਆਂ ਦੇ ਵਿੱਚ ਕਹਿ ਦਈਏ ਜਾ ਕੇ ਸਿਰ ਅਸੀਂ ਰੱਖ ਦਿੰਦੇ ਹਾਂ।
ਜਿਹੜਾ ਨਹਾਉਂਦਾ ਨਹੀਂ, ਧੋਂਦਾ ਨਹੀਂ, ਜਿਹਨੂੰ ਗੁਰਬਾਣੀ ਦਾ ਗਿਆਨ ਨਹੀਂ, ਉਹਦੇ ਵੀ ਜਾ ਕੇ ਚਰਨਾਂ ਦੇ ਵਿੱਚ, ਉਹਦੇ ਵੀ ਖੁਰੜਿਆਂ ਦੇ ਵਿੱਚ ਕਹਿ ਦਈਏ ਜਾ ਕੇ ਸਿਰ ਅਸੀਂ ਰੱਖ ਦਿੰਦੇ ਹਾਂ। ਜਿਹੜਾ ਰੱਬ ਦਾ ਸ਼ਰੀਕ, ਗੁਰੂ ਦਾ ਸ਼ਰੀਕ ਬਣਿਆ ਵਾ, ਮੜੀ ਤੇ ਜਾ ਕੇ ਵੀ ਅਸੀਂ ਸਿਰ ਰੱਖ ਦਿੰਦੇ ਹਾਂ।
ਜਿਹੜਾ ਰੱਬ ਦਾ ਸ਼ਰੀਕ, ਗੁਰੂ ਦਾ ਸ਼ਰੀਕ ਬਣਿਆ ਵਾ, ਉਹਦੀ ਮੜ੍ਹੀ ਤੇ ਜਾ ਕੇ ਵੀ ਅਸੀਂ ਸਿਰ ਰੱਖ ਦਿੰਦੇ ਹਾਂ। ਇਹ ਸਿਰ ਕੇਵਲ ਗੁਰੂ ਦਾ ਹੈ,
ਇਹ ਸਿਰ ਕੇਵਲ ਗੁਰੂ ਦਾ ਹੈ,
ਕਿਸੇ ਦਾ ਨਹੀਂ ਹੈ।
ਕਿਸੇ ਦਾ ਨਹੀਂ ਹੈ।
ਖੰਡੇ ਬਾਟੇ ਦੀ ਪਹੁਲ ਦੇਣ ਲੱਗਿਆ ਪੰਜ ਪਿਆਰੇ ਸਿੰਘ ਸਾਹਿਬਾਨ ਸਾਨੂੰ ਬਕਾਇਦਾ ਕਹਿੰਦੇ ਨੇ ਇਹ ਗੱਲ ਵੀ ਅੱਜ ਤੋਂ ਤੁਹਾਡਾ ਸਿਰ, ਬੋਲੋ ਨਾ, ਗੁਰੂ ਦਾ ਹੈ।
ਖੰਡੇ ਬਾਟੇ ਦੀ ਪਹੁਲ ਦੇਣ ਲੱਗਿਆ ਪੰਜ ਪਿਆਰੇ ਸਿੰਘ ਸਾਹਿਬਾਨ ਸਾਨੂੰ ਬਕਾਇਦਾ ਕਹਿੰਦੇ ਨੇ ਇਹ ਗੱਲ ਕਿ ਅੱਜ ਤੋਂ ਤੁਹਾਡਾ ਸਿਰ, ਬੋਲੋ ਨਾ, ਗੁਰੂ ਦਾ ਹੈ।
ਤੁਸੀਂ ਗੁਰੂ ਦੇ ਨਾਲ ਵਾਅਦਾ ਕਰਦੇ ਹੋ, ਜੇ ਲੋੜ ਪੈ ਜੇ ਗੁਰੂ ਨੂੰ ਸਿਰ ਦੀ, ਸਿਰ ਦਿਓਗੇ?
ਗੁਰੂ ਦੇ ਨਾਲ ਵਾਅਦਾ ਕਰਦੇ ਹੋ, ਜੇ ਲੋੜ ਪੈ ਜੇ ਗੁਰੂ ਨੂੰ ਸਿਰ ਦੀ ਸਿਰ ਦਿਓਗੇ?
ਕਹਿੰਦੇ ਨੇ ਨਾ, ਅਸੀਂ ਕਹਿੰਦੇ ਹਾਂਜੀ ਦੇਵਾਂਗੇ।
ਕਹਿੰਦੇ ਨੇ ਨਾ, ਅਸੀਂ ਕਹਿੰਦੇ ਹਾਂਜੀ ਦੇਵਾਂਗੇ।
ਤੇ ਫਿਰ ਅਸੀਂ ਥਾਂ ਥਾਂ ਕਿਉਂ ਸਿਰ ਦਿੰਦੇ ਫਿਰਦੇ ਹਾਂ, ਥਾਂ ਥਾਂ ਕੇ ਸਿਰ ਝੁਕਾਉਂਦੇ ਫਿਰਦੇ ਹਾਂ।
ਤੇ ਫਿਰ ਅਸੀਂ ਥਾਂ ਥਾਂ ਕੇ ਸਿਰ ਦਿੰਦੇ ਫਿਰਦੇ ਹਾਂ, ਥਾਂ ਥਾਂ ਕੇ ਸਿਰ ਝੁਕਾਉਂਦੇ ਫਿਰਦੇ ਹਾਂ।
ਦਿਲ ਤੇ ਭਾਈ ਇੱਕ ਦੇ ਨਾਲ ਹੀ ਲਾਇਆ ਜਾਂਦਾ ਹੁੰਦਾ, ਜਣੇ ਖਣੇ ਦੇ ਨਾਲ ਨਹੀਂ।
ਦਿਲ ਤੇ ਭਾਈ ਇੱਕ ਦੇ ਨਾਲ ਹੀ ਲਾਇਆ ਜਾਂਦਾ ਹੁੰਦਾ, ਜਣੇ ਖਣੇ ਦੇ ਨਾਲ, ਪਿਆਰ ਤੇ ਇੱਕ ਦੇ ਨਾਲ ਹੀ ਕੀਤਾ ਜਾਂਦਾ ਹੁੰਦਾ, ਬਹੁਤਿਆਂ ਦੇ ਨਾਲ ਨਹੀਂ।
ਪਿਆਰ ਤੇ ਇੱਕ ਦੇ ਨਾਲ ਹੀ ਕੀਤਾ ਜਾਂਦਾ ਹੁੰਦਾ, ਬਹੁਤਿਆਂ ਦੇ ਨਾਲ ਨਹੀਂ। ਤੇ ਸਾਡਾ ਸਾਡੀ ਹਾਲਤ ਪਤਾ ਕਿੱਦਾਂ ਦੀ ਹੈ?
ਸਾਡਾ ਸਾਡੀ ਹਾਲਤ ਪਤਾ ਕਿੱਦਾਂ ਦੀ ਹੈ?
ਅਸੀਂ ਪਤਾ ਨਹੀਂ ਦਿਲ ਕਿੱਥੇ ਕਿੱਥੇ ਲਾਇਆ ਹੋਇਆ।
ਅਸੀਂ ਪਤਾ ਨਹੀਂ ਦਿਲ ਕਿੱਥੇ ਕਿੱਥੇ ਲਾਇਆ ਹੋਇਆ।
ਇੱਕ ਦੇ ਨਾਲ ਦਿਲ ਲਾ ਕੇ ਵੇਖ, ਸ਼ਬਦ ਦੇ ਨਾਲ ਦਿਲ ਲਾ ਕੇ ਵੇਖ, ਸ਼ਬਦ ਨੂੰ ਦਿਲ ਦੇ ਵਿੱਚ ਵਸਾ ਕੇ ਵੇਖ, ਆਨੰਦ ਆਏਗਾ, ਰਸ ਆਏਗਾ।
ਇੱਕ ਦੇ ਨਾਲ ਦਿਲ ਲਾ ਕੇ ਵੇਖ, ਸ਼ਬਦ ਦੇ ਨਾਲ ਦਿਲ ਲਾ ਕੇ ਵੇਖ, ਸ਼ਬਦ ਨੂੰ ਦਿਲ ਦੇ ਵਿੱਚ ਵਸਾ ਕੇ ਵੇਖ, ਆਨੰਦ ਆਏਗਾ, ਰਸ ਆਏਗਾ।
ਤੇਰੇ ਅੰਦਰੋਂ ਮੌਤ ਦਾ ਡਰ, ਭੈ ਹੀ ਖਤਮ ਹੋ ਜਾਏਗਾ।
ਤੇਰੇ ਅੰਦਰੋਂ ਮੌਤ ਦਾ ਡਰ, ਭੈ ਹੀ ਖਤਮ ਹੋ ਜਾਏਗਾ।
ਰਹੋ ਵਿਚਾਰ ਭਾਈ ਜੈ ਸਿੰਘ ਕਹਿੰਦੇ ਇਹ ਤੇ ਸਿਰ ਗੁਰੂ ਦਾ ਜੀ, ਭਾਵੇਂ ਕੱਲ੍ਹ ਲਹਿੰਦਾ ਅੱਜ ਲਹਿ ਜਾਏ, ਕੋਈ ਪਰਵਾਹ ਨਹੀਂ, ਚਾਅ ਏ।
ਰਹੋ ਵਿਚਾਰ ਭਾਈ ਜੈ ਸਿੰਘ ਕਹਿੰਦੇ ਇਹ ਤੇ ਸਿਰ ਗੁਰੂ ਦਾ ਜੀ, ਭਾਵੇਂ ਕੱਲ੍ਹ ਲਹਿੰਦਾ ਅੱਜ ਲਹਿ ਜਾਏ, ਕੋਈ ਪਰਵਾਹ ਨਹੀਂ, ਚਾਅ ਹੈ।
ਅਸੀਂ ਤੇ ਸਿਰ ਹੱਥ ਦੀ ਥੇਲੀ ਤੇ ਰੱਖਿਆ ਹੋਇਆ।
ਅਸੀਂ ਤੇ ਸਿਰ ਹੱਥ ਦੀ ਥੇਲੀ ਤੇ ਰੱਖਿਆ ਹੋਇਆ।
ਜੇ ਗੁਰੂ ਨੇ ਦਾਤਾਂ ਸਾਡੇ ਖਾਤਰ ਦੇਣ ਵਾਸਤੇ ਹੱਥ ਦੀ ਥੇਲੀ ਤੇ ਰੱਖੀਆਂ ਹੋਈਆਂ ਨੇ ਨਾ ਗੁਰਮੁਖੋ, ਦਾਤੈ ਦਾਤ ਰੱਖੀ, ਬੋਲੋ ਹੱਥ ਆਪਣਾ, ਜਿਸ ਭਾਵੈ ਤਿਸ ਦੇਈ।
ਗੁਰੂ ਨੇ ਦਾਤਾਂ ਸਾਡੇ ਖਾਤਰ ਦੇਣ ਵਾਸਤੇ ਹੱਥ ਦੀ ਥੇਲੀ ਤੇ ਰੱਖੀਆਂ ਹੋਈਆਂ ਨੇ ਨਾ ਗੁਰਮੁਖੋ, ਦਾਤੈ ਦਾਤ ਰੱਖੀ, ਬੋਲੋ ਹੱਥ ਜਿਸ ਭਾਵੈ ਤਿਸ ਦੇਈ।
ਜੇ ਗੁਰੂ ਦਾਤਾਂ ਆਪਣੀ ਹੱਥ ਦੀ ਥੇਲੀ ਤੇ ਰੱਖੀ ਬੈਠਾ ਹੈ, ਤੇ ਸੱਚ ਜਾਣਿਓ ਗੁਰੂ ਕੇ ਸਿੱਖ ਨੂੰ ਵੀ ਆਪਣਾ ਸਿਰ ਹੱਥ ਦੀ ਥੇਲੀ ਤੇ ਰੱਖ ਲੈਣਾ ਚਾਹੀਦਾ ਹੈ ਵੀ ਪਾਤਸ਼ਾਹ ਆਹ ਸਿਰ ਤੇਰਾ ਹੈ, ਜਦੋਂ ਮਰਜ਼ੀ ਲੈ ਲਈ,
ਗੁਰੂ ਦਾਤਾ ਆਪਣੇ ਹੱਥ ਦੀ ਥੇਲੀ ਤੇ ਰੱਖੀ ਬੈਠਾ ਹੈ, ਸੱਚ ਜਾਣਿਓ ਗੁਰੂ ਕੇ ਸਿੱਖ ਨੂੰ ਵੀ ਆਪਣਾ ਸਿਰ ਹੱਥ ਦੀ ਥੇਲੀ ਤੇ ਰੱਖ ਲੈਣਾ ਚਾਹੀਦਾ ਹੈ। ਪਾਤਸ਼ਾਹ ਆਹ ਸਿਰ ਤੇਰਾ ਹੈ, ਜਦੋਂ ਮਰਜ਼ੀ ਲੈ ਲਈ,
ਜਦ ਮਰਜ਼ੀ ਮੌਤ ਆ ਜੇ ਕੋਈ ਪਰਵਾਹ ਨਹੀਂ, ਪਰ ਮੌਤ ਆਵੇ ਤੇਰੇ ਦਰ ਤੇ, ਮੌਤ ਆਵੇ ਚੰਗੇ ਕਰਮ ਕਰਦਿਆਂ, ਮੌਤ ਆਵੇ ਆਪਣੇ ਦੇਸ਼ ਲਈ ਲੜਦਿਆਂ, ਮੌਤ ਆਵੇ ਆਪਣੇ ਧਰਮ ਦੇ ਲਈ ਲੜਦਿਆਂ।
ਜਦ ਮਰਜ਼ੀ ਮੌਤ ਆ ਜੇ ਕੋਈ ਪਰਵਾਹ ਨਹੀਂ, ਪਰ ਮੌਤ ਆਵੇ ਤੇਰੇ ਦਰ ਤੇ, ਮੌਤ ਆਵੇ ਚੰਗੇ ਕਰਮ ਕਰਦਿਆਂ, ਮੌਤ ਆਵੇ ਆਪਣੇ ਦੇਸ਼ ਲਈ ਲੜਦਿਆਂ, ਮੌਤ ਆਵੇ ਆਪਣੇ ਧਰਮ ਦੇ ਲਈ ਲੜਦਿਆਂ।
ਕਿਤੇ ਇਹ ਨਾ ਹੋਵੇ ਕਿਤੇ ਦਰਖਤ ਦੇ ਨਾਲ ਲਮਕ ਜਾਵਾਂ, ਇਹ ਨਾ ਹੋਵੇ ਕਿਤੇ ਐਕਸੀਡੈਂਟ ਦੇ ਵਿੱਚ ਮਰ ਜਾਵਾਂ, ਇਹ ਨਾ ਹੋਵੇ ਕਿਤੇ ਮੈਂ ਬੈੱਡ ਤੇ ਹਸਪੀਟਲ ਦੇ ਵਿੱਚ ਪਿਆ ਲੰਬਾ, ਉੱਥੇ ਮੈਨੂੰ ਮੌਤ ਆ ਜਾਏ।
ਕਿਤੇ ਇਹ ਨਾ ਹੋਵੇ ਕਿਤੇ ਦਰਖਤ ਦੇ ਨਾਲ ਲਮਕ ਜਾਵਾਂ, ਇਹ ਨਾ ਹੋਵੇ ਕਿਤੇ ਐਕਸੀਡੈਂਟ ਦੇ ਵਿੱਚ ਮਰ ਜਾਵਾਂ, ਇਹ ਨਾ ਹੋਵੇ ਕਿਤੇ ਮੈਂ ਬੈੱਡ ਤੇ ਹਸਪੀਟਲ ਦੇ ਵਿੱਚ ਪਿਆ ਲੰਬਾ, ਉੱਥੇ ਮੈਨੂੰ ਮੌਤ ਆ ਨਹੀਂ,
ਨਹੀਂ, ਤੇਰੇ ਦਰ ਤੇ ਮੌਤ ਆ ਜਾਏ, ਮੈਨੂੰ ਕੋਈ ਪਰਵਾਹ ਨਹੀਂ।
ਤੇਰੇ ਦਰ ਤੇ ਮੌਤ ਆ ਜਾਏ, ਕੋਈ ਪਰਵਾਹ।
ਚੰਗੇ ਕਰਮ ਕਰਦਿਆਂ ਮੌਤ ਆ ਜਾਏ।
ਚੰਗੇ ਕਰਮ ਕਰਦਿਆਂ ਮੌਤ ਆ ਜਾਏ।
ਭਾਈ ਜੈ ਸਿੰਘ ਗੁਰਮੁਖ ਪਿਆਰਿਓ ਮਨਾ ਕਰ ਦਿੰਦੇ ਨੇ ਵੀ ਮੈਂ ਹੁੱਕਾ ਨਹੀਂ ਚੁੱਕਣਾ।
ਭਾਈ ਜੈ ਸਿੰਘ ਗੁਰਮੁਖ ਪਿਆਰੇ ਮਨਾ ਕਰ ਦਿੰਦੇ ਨੇ ਮੈਂ ਹੁੱਕਾ ਨਹੀਂ ਚੁੱਕਣਾ।
ਫਿਰ ਭਾਈ ਜੈ ਸਿੰਘ ਨੂੰ ਸਜ਼ਾ ਪਤਾ ਕੀ ਦਿੱਤੀ ਜਾਂਦੀ ਹੈ?
ਫਿਰ ਭਾਈ ਜੈ ਸਿੰਘ ਨੂੰ ਸਜ਼ਾ ਪਤਾ ਕੀ ਦਿੱਤੀ ਜਾਂਦੀ ਹੈ?
ਭਾਈ ਜੈ ਸਿੰਘ ਨੂੰ ਪੁੱਠਾ ਲਟਕਾ ਕੇ,
ਭਾਈ ਜੈ ਸਿੰਘ ਨੂੰ ਪੁੱਠਾ ਲਟਕਾ ਕੇ,
ਭਾਈ ਜੈ ਸਿੰਘ ਨੂੰ ਪੁੱਠਾ ਲਟਕਾ ਕੇ ਉਹਦੀ ਖੱਲ ਲਾਹੀ ਜਾਂਦੀ ਹੈ ਜੀ।
ਭਾਈ ਜੈ ਸਿੰਘ ਨੂੰ ਪੁੱਠਾ ਲਟਕਾ ਕੇ ਖੱਲ ਲਾਈ ਜਾਂਦੀ ਹੈ।
ਬਹੁਤ ਵੱਡੀ ਕੁਰਬਾਨੀ ਹੈ ਭੈਣੋ ਗੁਰੂ ਕੇ ਸਿੱਖ ਦੀ।
ਬਹੁਤ ਵੱਡੀ ਕੁਰਬਾਨੀ ਹੈ ਭੈਣੋ ਗੁਰੂ ਕੇ ਸਿੱਖ ਦੀ।
ਪੁੱਠਾ ਲਟਕਾ ਕੇ ਖੱਲ ਲਾਹ ਦੇਣੀ, ਇਹ ਖਾਲਾ ਜੀ ਦਾ ਵਾੜਾ ਨਹੀਂ ਹੈ।
ਪੁੱਠਾ ਲਟਕਾ ਕੇ ਖੱਲ ਲਾਹ ਦੇਣੀ ਖਾਲਾ ਜੀ ਦਾ ਵਾੜਾ ਨਹੀਂ ਹੈ।
ਭਾਈ ਜੈ ਸਿੰਘ ਨੂੰ ਪੁੱਠਾ ਲਟਕਾਇਆ, ਖੱਲ ਲਾਹ ਦਿੱਤੀ, ਕੱਲੇ ਭਾਈ ਜੈ ਸਿੰਘ ਨੂੰ ਨਹੀਂ, ਇਹਦੇ ਸਮੁੱਚੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਭਾਈ ਜੈ ਸਿੰਘ ਪੁੱਠਾ ਲਟਕਾਇਆ, ਖੱਲ ਲਾਹ ਦਿੱਤੀ, ਕੱਲੇ ਭਾਈ ਜੈ ਸਿੰਘ ਨੂੰ ਨਹੀਂ, ਇਹਦੇ ਸਮੁੱਚੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਭਾਈ ਜੈ ਸਿੰਘ ਉਹ ਜਿਹਨੇ ਕੇਸਾਂ ਦੀ ਖਾਤਰ, ਸਿੱਖੀ ਦੀ ਖਾਤਰ ਤਮਾਕੂ ਵਾਲਾ ਬੋਝਾ ਆਪਣੇ ਸਿਰ ਤੇ ਨਹੀਂ ਰੱਖਿਆ, ਪਰ ਕੁਰਬਾਨ ਹੋ ਗਿਆ।
ਭਾਈ ਜੈ ਸਿੰਘ ਉਹ ਜਿਹਨੇ ਕੇਸਾਂ ਦੀ ਖਾਤਰ, ਸਿੱਖੀ ਦੀ ਖਾਤਰ ਤਮਾਕੂ ਵਾਲਾ ਬੋਝਾ ਆਪਣੇ ਸਿਰ ਤੇ ਨਹੀਂ ਰੱਖਿਆ, ਕੁਰਬਾਨ ਹੋ ਗਿਆ।
ਤੇ ਅੱਜ ਕਿਤੇ ਤੁਸੀਂ ਜਾਇਓ ਗੁਰਮੁਖ ਪਿਆਰਿਓ, ਬੜਾ ਸੋਹਣਾ ਦਰਬਾਰ ਸਾਹਿਬ ਬਣਿਆ ਉਸ ਮਹਾਨ ਗੁਰਸਿੱਖ ਦੀ ਯਾਦ ਦੇ ਵਿੱਚ।
ਤੇ ਅੱਜ ਕਿਤੇ ਤੁਸੀਂ ਜਾਇਓ ਗੁਰਮੁਖ ਪਿਆਰਿਓ, ਬੜਾ ਸੋਹਣਾ ਦਰਬਾਰ ਸਾਹਿਬ ਬਣਿਆ ਉਸ ਮਹਾਨ ਗੁਰਸਿੱਖ ਦੀ ਯਾਦ ਦੇ ਵਿੱਚ।
ਪਰ ਅਫਸੋਸ ਇਸ ਗੱਲ ਦਾ ਵੀ ਹੈ
ਪਰ ਅਫਸੋਸ ਇਸ ਗੱਲ ਦਾ ਵੀ ਹੈ
ਕਿ ਜਿਹੜੇ ਜੰਡ ਦੇ ਥੱਲੇ ਕਹਿੰਦੇ ਮਿਰਜ਼ਾ ਵੱਢਿਆ,
ਕਿ ਜਿਹੜੇ ਜੰਡ ਦੇ ਥੱਲੇ ਕਹਿੰਦੇ ਮਿਰਜ਼ਾ ਵੱਢਿਆ,
ਸੁਣਿਓ ਨਾ, ਜਿਹੜੇ ਜੰਡ ਦੇ ਥੱਲੇ ਮਿਰਜ਼ਾ ਵੱਢਿਆ ਉਹ ਬੱਚੇ ਬੱਚੇ ਨੂੰ ਯਾਦ ਹੈ।
ਸੁਣਿਓ ਨਾ, ਜਿਹੜੇ ਜੰਡ ਦੇ ਥੱਲੇ ਮਿਰਜ਼ਾ ਵੱਢਿਆ ਉਹ ਬੱਚੇ ਬੱਚੇ ਤੋਂ ਯਾਦ ਹੈ।
ਤੇ ਜਿਹੜੇ ਜੰਡ ਦੇ ਥੱਲੇ ਭਾਈ ਧਾਰੋਵਾਲ, ਭਾਈ ਲਛਮਣ ਸਿੰਘ ਧਾਰੋਵਾਲ ਪੁੱਠਾ ਲਟਕਾ ਕੇ ਤੇਲ ਪਾ ਕੇ ਜਿਉਂਦਾ ਸਾੜ ਦਿੱਤਾ, ਉਹ ਸੱਚੀ ਸਾਡੇ ਕਿਸੇ ਦੇ ਵੀ ਯਾਦ ਨਹੀਂ ਹੈ।
ਤੇ ਜਿਹੜੇ ਜੰਡ ਦੇ ਥੱਲੇ ਭਾਈ ਧਾਰੋਵਾਲ, ਭਾਈ ਲਛਮਣ ਸਿੰਘ ਧਾਰੋਵਾਲ ਪੁੱਠਾ ਲਟਕਾ ਕੇ ਤੇਲ ਪਾ ਕੇ ਜਿਉਂਦਾ ਛਾੜ ਦਿੱਤਾ, ਉਹ ਸੱਚੀ ਸਾਡੇ ਯਾਦ ਨਹੀਂ।
ਬਰੋਟੇ ਪਿੱਪਲ ਸਾਡੇ ਯਾਦ ਨੇ, ਕਿਉਂਕਿ ਅਸੀਂ ਕੱਚੀਆਂ ਲੱਸੀਆਂ ਪਾਉਂਦੇ ਹਾਂ, ਪਾਣੀ ਪਾਉਂਦੇ ਹਾਂ, ਸਾਡੇ ਯਾਦ ਨੇ,
ਬਰੋਟੇ ਪਿੱਪਲ ਸਾਡੇ ਯਾਦ ਨੇ, ਕਿਉਂਕਿ ਅਸੀਂ ਕੱਚੀਆਂ ਲੱਸੀਆਂ ਪਾਉਂਦੇ ਹਾਂ, ਪਾਣੀ ਪਾਉਂਦੇ ਹਾਂ, ਸਾਡੇ ਯਾਦ ਨੇ,
ਇਹਨਾਂ ਨੂੰ ਨਹੀਂ ਅਸੀਂ ਭੁੱਲੇ।
ਇਹਨਾਂ ਨੂੰ ਨਹੀਂ ਅਸੀਂ ਭੁੱਲੇ।
ਪਰ ਜਿਹੜੇ ਪਿੱਪਲ ਦੇ ਨਾਲ ਪੁੱਠਾ ਲਟਕਾ ਕੇ ਭਾਈ ਜੈ ਸਿੰਘ ਦੀ ਖੱਲ ਲਾਹੀ ਗਈ, ਉਹ ਕਿਸੇ ਦੇ ਯਾਦ ਨਹੀਂ ਹੈ।
ਪਰ ਜਿਹੜੇ ਪਿੱਪਲ ਦੇ ਨਾਲ ਪੁੱਠਾ ਲਟਕਾ ਕੇ ਭਾਈ ਜੈ ਸਿੰਘ ਦੀ ਖੱਲ ਲਾਈ ਗਈ, ਉਹ ਕਿਸੇ ਦੇ ਯਾਦ ਨਹੀਂ ਹੈ।
ਹਜੇ ਕਹਿੰਦੇ ਅਸੀਂ ਰਾਜ ਕਰੇਗਾ ਖਾਲਸਾ, ਆਹ ਤੁਹਾਡੀਆਂ ਗੱਲਾਂ ਦੇ ਨਾਲ ਰਾਜ ਕਰਨਾ ਹੈ ਖਾਲਸੇ ਨੇ।
ਹਜੇ ਕਹਿੰਦੇ ਅਸੀਂ ਰਾਜ ਕਰੇਗਾ ਖਾਲਸਾ, ਆਹ ਤੁਹਾਡੀਆਂ ਗੱਲਾਂ ਦੇ ਨਾਲ ਰਾਜ ਕਰਨਾ ਹੈ ਖਾਲਸਾ।
ਕੀ ਸਾਡੇ ਨਾਲ ਹੀ ਖਾਲਸੇ ਨੇ ਰਾਜ ਕਰਨਾ ਹੈ?
ਸਾਡੇ ਨਾਲ ਹੀ ਖਾਲਸੇ ਨੇ ਰਾਜ ਕਰਨਾ।
ਨਹੀਂ ਗੁਰਮੁਖੋ, ਆਪਣੇ ਇਤਿਹਾਸ ਨੂੰ ਪੜ੍ਹੀਏ, ਗੁਰੂ ਦੀ ਬਾਣੀ ਨੂੰ ਪੜ੍ਹੀਏ, ਗੁਰੂ ਗੋਬਿੰਦ ਸਿਮਰਨ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਭੁਲਾਈਏ ਨਾ।
ਨਹੀਂ ਗੁਰਮੁਖੋ, ਆਪਣੇ ਇਤਿਹਾਸ ਨੂੰ ਪੜ੍ਹੀਏ, ਗੁਰੂ ਦੀ ਬਾਣੀ ਨੂੰ ਪੜ੍ਹੀਏ, ਗੁਰੂ ਗੋਬਿੰਦ ਸਿਮਰਨ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਭੁਲਾਈਏ ਨਾ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ।
ਆਪਣਿਆਂ ਨੂੰ ਭੁਲਾ ਕੇ ਧੰਨ ਮੇਰੇ ਗੁਰੂ ਗੋਬਿੰਦ ਸਿਮਰਨ ਨੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ, ਬੋਲੋ ਨਾ, ਚਾਰ।
ਆਪਣਿਆਂ ਨੂੰ ਭੁਲਾ ਕੇ ਧੰਨ ਮੇਰੇ ਗੁਰੂ ਗੋਬਿੰਦ ਸਿਮਰਨ ਨੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ, ਬੋਲੋ ਨਾ, ਚਾਰ।
ਆ ਜਿੰਨੇ ਬੈਠੇ ਨੇ ਸਾਰੇ ਮੇਰੇ ਪੁੱਤਰ ਨੇ, ਆਪਣਿਆਂ ਨੂੰ ਭੁਲਾ ਦਿੱਤਾ।
ਆ ਜਿੰਨੇ ਬੈਠੇ ਨੇ ਸਾਰੇ ਮੇਰੇ ਆਪਣਿਆਂ ਨੂੰ ਭੁਲਾ ਦਿੱਤਾ।
ਸੁਖੀ ਵਸੈ ਮੋਰੋ ਪਰਿਵਾਰਾ, ਤੁਹਾਨੂੰ ਆਪਣਾ ਪਰਿਵਾਰ ਬਣਾ ਲਿਆ ਵੀ ਇਹ ਮੇਰਾ ਪਰਿਵਾਰ ਹੈ, ਇਹ ਮੇਰੇ ਬੱਚੇ ਨੇ, ਇਹ ਮੇਰੀਆਂ ਧੀਆਂ ਨੇ।
ਸੁਖੀ ਵਸੈ ਮੋਰੋ ਪਰਿਵਾਰਾ, ਤੁਹਾਨੂੰ ਆਪਣਾ ਪਰਿਵਾਰ ਬਣਾ ਲਿਆ ਵੀ ਇਹ ਮੇਰਾ ਪਰਿਵਾਰ ਹੈ, ਇਹ ਮੇਰੇ ਬੱਚੇ ਨੇ, ਇਹ ਮੇਰੀਆਂ ਧੀਆਂ ਨੇ।
ਸੁਖੀ ਵਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ,
ਸੁਖੀ ਵਸੈ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ।
ਸਾਰਾ ਮੇਰਾ ਪਰਿਵਾਰ ਹੈ।
ਸਾਰਾ ਮੇਰਾ ਪਰਿਵਾਰ ਹੈ।
ਹੁਣ ਕਿਤੇ ਆਪਣੇ
ਹੁਣ ਕਿਤੇ ਆਪਣੇ
ਫੇਸ ਵੱਲ ਝਾਤੀ ਮਾਰ ਕੇ ਵੇਖੀਏ ਵੀ ਕੀ ਸਾਡਾ ਚਿਹਰਾ, ਸਾਡਾ ਫੇਸ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਮੈਚਿੰਗ ਕਰਦਾ ਹੈ?
ਫੇਸ ਵੱਲ ਝਾਤੀ ਮਾਰ ਕੇ ਵੇਖੀਏ ਵੀ ਕੀ ਸਾਡਾ ਚਿਹਰਾ, ਸਾਡਾ ਫੇਸ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਮੈਚਿੰਗ ਕਰਦਾ?
ਬੋਲੋ ਨਾ, ਨਹੀਂ ਕਰਦਾ।
ਬੋਲੋ ਨਾ, ਨਹੀਂ ਕਰਦਾ।
ਕਿਤੇ ਨਿਗਾਹ ਮਾਰ ਕੇ ਵੇਖਿਓ ਭੈਣੋ, ਕਿਤੇ ਮਾਤਾ ਭਾਗ ਕੌਰ ਦੇ ਚਿਹਰੇ ਵੱਲ ਵੇਖਿਓ ਤੇ ਆਪਣੇ ਚਿਹਰੇ ਵੱਲ ਨਿਗਾਹ ਮਾਰ ਕੇ ਵੇਖਿਓ ਵੀ ਸਾਡਾ ਫੇਸ, ਸਾਡਾ ਮੁਖ
ਕਿਤੇ ਨਿਗਾਹ ਮਾਰ ਕੇ ਵੇਖਿਓ ਭੈਣੋ, ਕਿਤੇ ਮਾਤਾ ਭਾਗ ਕੌਰ ਦੇ ਚਿਹਰੇ ਵੱਲ ਵੇਖਿਓ ਤੇ ਆਪਣੇ ਚਿਹਰੇ ਵੱਲ ਨਿਗਾਹ ਮਾਰ ਕੇ ਵੇਖਿਓ ਵੀ ਸਾਡਾ ਫੇਸ, ਸਾਡਾ ਮੁਖ
ਕਿਤੇ ਮਾਤਾ ਭਾਗ ਕੌਰ ਦੇ ਚਿਹਰੇ ਨਾਲ ਮਿਲਦਾ ਹੈ?
ਕਿਤੇ ਮਾਤਾ ਭਾਗ ਕੌਰ ਦੇ ਚਿਹਰੇ ਨਾਲ ਮਿਲਦਾ ਹੈ?
ਮਾਂ ਗੁਜਰ ਕੌਰ ਦੇ ਚਿਹਰੇ ਨਾਲ ਚਿਹਰਾ ਮਿਲਦਾ ਹੈ?
ਮਾਂ ਗੁਜਰ ਕੌਰ ਦੇ ਚਿਹਰੇ ਨਾਲ ਚਿਹਰਾ ਮਿਲਦਾ ਹੈ?
ਜੇ ਨਹੀਂ ਮਿਲਦਾ ਫਿਰ ਸਾਡੇ ਤੇ ਲੱਖ ਲੱਖ ਦੀ ਲਾਹਨਤ ਹੈ।
ਜੇ ਨਹੀਂ ਮਿਲਦਾ ਫਿਰ ਸਾਡੇ ਤੇ ਲਾਹਨਤ ਹੈ।
ਅਸੀਂ ਗੁਰੂ ਗੋਬਿੰਦ ਸਿਮਰ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਨੂੰ ਭੁੱਲ ਗਏ।
ਅਸੀਂ ਗੁਰੂ ਗੋਬਿੰਦ ਸਿੰਘ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਨੂੰ ਭੁੱਲ।